ਸਾਰੇ ਦੋਸਤਾਂ, ਭੈਣਾਂ, ਭਰਾਵਾਂ ਨੂੰ ਸਤਿ ਸ਼੍ਰੀ ਅਕਾਲ, ਆਦਾਬ, ਨਮਸਤੇ ਜੀ। ਅੱਜ ਲੰਮਾ ਗੀਤ ਗਾਉਣ ਦੀ ਹਿੰਮਤ ਨਹੀਂ, ਮੇਰਾ ਗਲਾ ਬੜਾ ਖਰਾਬ ਜਿਹਾ ਹੋ ਗਿਆ ਤੇ ਅੱਜ ਮੇਰਾ ਜੀਅ ਕਰਦਾ ਵੀ ਤੁਹਾਨੂੰ ਪੁਰਾਣੇ ਸਮੇਂ ਦੀਆਂ ਦੋ ਤਿੰਨ ਸਿੱਠਣੀਆਂ ਸੁਣਾਵਾਂ, ਜਿਹੜੀਆਂ ਸਿੱਠਣੀਆਂ ਵਿਆਹਾਂ ਸ਼ਾਦੀਆਂ ਤੇ ਨਵੇਂ ਨਵੇਂ ਆਏ ਸਹੁਰੇ ਘਰ ਆਏ ਜੀਜਿਆਂ ਨੂੰ ਕੁੜੀਆਂ ਬੜੇ ਸ਼ੌਂਕ ਨਾਲ ਦਿੰਦੀਆਂ ਸੀਗੀਆਂ। ਉਦੋਂ ਕਿਉਂਕਿ ਮਨੋਰੰਜਨ ਦੇ ਹੋਰ ਸਾਧਨ ਨਹੀਂ ਸੀ ਹੁੰਦੇ ਤੇ ਉਦੋਂ ਇਹੀ ਮਨੋਰੰਜਨ ਸੀਗਾ ਵੀ ਗਾਉਣਾ ਵਜਾਉਣਾ ਤੇ ਜਿਹੜਾ ਪ੍ਰਾਹੁਣਾ ਕਾਬੂ ਆ ਜਾਵੇ ਤੇ ਉਹਨੂੰ ਸਿੱਠਣੀਆਂ ਦੇਣੀਆਂ। ਤੇ ਉਹਨਾਂ ਸਿੱਠਣੀਆਂ ਵਿੱਚੋਂ ਮੈਂ ਇੱਕ ਦੋ ਤੁਹਾਨੂੰ ਸੁਣਾਉਣੀ ਆ। ਉੱਚਾ ਚੁਬਾਰਾ ਦਮ ਦਮਾਂ ਵਿੱਚ ਕੌਣ ਸੁਗਾਂਢੂ ਸੁੱਤਾ ਮੁਲਾਜ਼ਾ ਜਾਣਦੇ। ਉੱਚਾ ਚੁਬਾਰਾ ਦਮ ਦਮਾਂ ਵਿੱਚ ਕੌਣ ਸਗਾਂਢੂ ਸੁੱਤਾ ਮੁਲਾਜ਼ਾ ਜਾਣਦੇ। ਐਸੀ ਸੋਹਣੀ ਸੌਂ ਗਿਆ, ਉਹਦੀ ਪੈਂਟ ਲੈ ਗਿਆ ਕੁੱਤਾ ਮੁਲਾਜ਼ਾ ਜਾਣਦੇ। ਐਸੀ ਸੋਹਣੀ ਸੌਂ ਗਿਆ, ਉਹਦੀ ਪੈਂਟ ਲੈ ਗਿਆ ਕੁੱਤਾ ਮੁਲਾਜ਼ਾ ਜਾਣਦੇ। ਘਰ ਜਾਂਦੇ ਨੂੰ ਅੰਮਾ ਪੁੱਛਦੀ, ਕੀ ਕੁਛ ਦੇ ਕੇ ਛੁੱਟਾ ਮੁਲਾਜ਼ਾ ਜਾਣਦੇ। ਘਰ ਜਾਂਦੇ ਨੂੰ ਅੰਮਾ ਪੁੱਛਦੀ, ਕੀ ਕੁਛ ਦੇ ਕੇ ਛੁੱਟਾ ਮੁਲਾਜ਼ਾ ਜਾਣਦੇ। ਸੜਿਆਂ ਨੂੰ ਕੀ ਸਾੜਦੀ, ਮੈਂ ਤੈਨੂੰ ਦੇ ਕੇ ਛੁੱਟਾ ਮੁਲਾਜ਼ਾ ਜਾਣਦੇ। ਸੜਿਆਂ ਨੂੰ ਕੀ ਸਾੜਦੀ ਨੀ, ਮੈਂ ਤੈਨੂੰ ਹੀ ਦੇ ਕੇ ਛੁੱਟਾ ਮੁਲਾਜ਼ਾ ਜਾਣਦੇ। ਜਾਂ ਫਿਰ ਕਹਿਣਾ, ਜੀਜਾ ਗਾਂਢੂ ਐ ਵੇਖੇ ਜਿਵੇਂ ਚਾਮ ਚਿੜਕਦੇ ਡੇਲੇ, ਅਸਾਂ ਕੀ ਕਰਨੇ ਗੰਢਿਆਂ ਬਾਝ ਕਰੇਲੇ, ਸਾਡੇ ਕੰਮ ਨਹੀਂ ਗੰਢਿਆਂ ਬਾਝ ਕਰੇਲੇ। ਜੀਜਾ ਸਾਡਾ ਐ ਬੈਠਾ ਜਿਵੇਂ ਭੱਜਾ ਪੜੋਲੀ ਦਾ ਥੱਲਾ, ਹਰਾਮੀਆ ਕੰਮ ਕਰ ਵੇ, ਤੈਂ ਕਿਉਂ ਛੱਡਿਆ ਧੰਦਾ, ਹਰੰਬੜਾ ਕੰਮ ਕਰ ਵੇ।
ਤੈਂ ਕਿਉਂ ਛੱਡਿਆ ਧੰਦਾ? ਜੀਜਾ ਸਾਡਾ ਐ ਬੈਠਾ ਜਿਵੇਂ ਛੱਪੜ ਕੰਢੇ ਡੱਡੂ ਨੀ, ਅਸਾਂ ਕੀ ਕਰਨਾ, ਪੱਕਾ ਹੋਇਆ ਕੱਦੂ ਸਾਡੇ ਕੰਮ ਨਹੀਂ, ਪੱਕਾ ਹੋਇਆ ਕੱਦੂ। ਜਾਂ ਫਿਰ ਅੱਗੇ ਇੱਦਾਂ ਸ਼ੁਰੂ ਕਰ ਲੈਣਾ। ਰਾਮ ਜਿੰਦਰੀ ਸਾਡੇ ਜੀਜੇ ਦੀਆਂ ਮੁੱਛਾਂ ਨੂੰ ਚੜੇਲ ਚਿੰਬੜੀ, ਸਾਡੇ ਜੀਜੇ ਦੀਆਂ ਮੁੱਛਾਂ ਨੂੰ ਚੜੇਲ ਚਿੰਬੜੀ, ਸਾਡੇ ਜੀਜੇ ਦੀਆਂ ਮੁੱਛਾਂ ਨੂੰ। ਰਾਮ ਭਾਣਾ ਮੁੱਛਾਂ ਛੱਡੇ ਨਾ ਚੜੇਲ, ਸੱਦੋ ਸਿਆਣਾ ਮੁੱਛਾਂ ਛੱਡੇ ਨਾ ਚੜੇਲ ਨੀ, ਸੱਦੋ ਸਿਆਣਾ ਮੁੱਛਾਂ ਛੱਡੇ ਨਾ ਚੜੇਲ। ਰਾਮ ਪੂਣੀ ਇਹਨੂੰ ਬਿੱਲੀਆਂ ਦੇ ਗੂੰ ਦੀ ਦਿਓ ਧੂਣੀ, ਇਹਨੂੰ ਬਿੱਲੀਆਂ ਦੇ ਗੂੰ ਦੀ। ਫਿਰ ਇੱਕ ਸਿੱਠਣੀ ਹੋਰ ਦੇਣੀ। ਜੀਜੇ ਦੀ ਦਾੜ੍ਹੀ ਦੇ ਦੋ ਢਾਈ ਵਾਲ, ਆਇਆ ਵਰੋਲਾ ਲੈ ਗਿਆ ਨਾਲ, ਦਾੜ੍ਹੀ ਮੁੱਲ ਲੈ ਲਾ ਵੇ, ਦਾੜ੍ਹੀ ਵਿਕੇ ਬਾਜ਼ਾਰ, ਦਾੜ੍ਹੀ ਮੁੱਲ ਲੈ ਲਾ ਵੇ, ਦਾੜ੍ਹੀ ਵਿਕੇ ਬਾਜ਼ਾਰ। ਜੀਜੇ ਦੀ ਦਾੜ੍ਹੀ ਦੇ ਦੋ ਢਾਈ ਵਾਲ, ਲੀਖਾਂ ਜੜੀਆਂ 904, ਲੀਖਾਂ ਨਾ ਵੇ ਧੋਇਆ ਕਰ, ਅੰਮਾ ਨੂੰ ਨਾ ਲੂਹਿਆ ਕਰ, ਅੰਮਾ ਤੇਰੀ ਭੂਤਨੀ ਵੇ ਕਿੱਥੋਂ ਦੀ ਬਲਾ, ਵੇ ਦੋ ਫਰਨੈਲ ਦੀਆਂ ਕੁੱਟ ਕੇ ਗੋਲੀਆਂ ਪਾ, ਵੇ ਦੋ ਫਰਨੈਲ ਦੀਆਂ ਕੁੱਟ ਕੇ ਗੋਲੀਆਂ ਪਾ। ਇੱਕ ਹੋਰ ਸਿੱਠਣੀ ਹੁੰਦੀ ਸੀ। ਸਾਡੇ ਖੇਤ ਵਿੱਚ ਲੱਗਾ ਕਮਾਦੜਾ ਜੀ, ਸਾਡੇ ਖੇਤ ਵਿੱਚ ਲੱਗਾ ਕਮਾਦੜਾ ਜੀ, ਜੀਜਾ ਭਾਬੋ ਵੇਚਣ ਲੱਗਾ ਕਮਾਦੜਾ ਜੀ, ਜੀਜਾ ਭਾਬੋ ਵੇਚਣ ਲੱਗਾ ਕਮਾਦੜਾ ਜੀ।
ਭਾਬੋ ਵੇਚੀ ਕੀ ਵਡਿਆਈ, ਵੇਚ ਹਲੇ ਦਾ ਢੱਗਾ ਕਮਾਦੜਾ ਜੀ, ਸਾਡੇ ਖੇਤ ਵਿੱਚ ਲੱਗਾ ਕਮਾਦੜਾ ਜੀ। ਢੱਗੇ ਦੇ ਵੱਟ ਲੈ 5 ਰੁਪਈਏ, ਭਾਬੋ ਦਾ ਭਰ ਲਿਆ ਡੱਬਾ ਕਮਾਦੜਾ ਜੀ, ਸਾਡੇ ਖੇਤ ਵਿੱਚ ਲੱਗਾ ਕਮਾਦੜਾ ਜੀ। ਤੇ ਜੀਜਾ ਜੇ ਕਿਤੇ ਤੁਰਿਆ ਆਉਂਦਾ ਵਿਚਾਰਾ, ਬਾਹਰੋਂ ਆਉਂਦਾ ਹੋਵੇ ਤੇ ਕਿਸੇ ਚੀਜ਼ ਦੇ ਨਾਲ ਖੜ੍ਹਾ ਹੋ ਜਾਵੇ, ਬਸ ਉਸੇ ਚੀਜ਼ ਦਾ ਨਾਂ ਲੈ ਕੇ, ਮੰਨ ਲਓ ਮੰਜੇ ਨਾਲ ਖੜ੍ਹਾ ਹੋ ਗਿਆ ਤਾਂ ਕਹਿਣਾ, ਜੀਜਾ ਜੁੜ ਜਾ ਮੰਜੇ ਦੇ ਨਾਲ, ਮੰਜਾ ਤੇਰਾ ਕੀ ਲੱਗਦਾ। ਗਾਂਡੂ ਜੁੜ ਜਾ ਮੰਜੇ ਦੇ ਨਾਲ, ਮੰਜਾ ਤੇਰਾ ਕੀ ਲੱਗਦਾ। ਬੀਬੀ ਕਿੱਕਰ ਜੁੜਾਂ ਮੰਜੇ ਨਾਲ, ਮੰਜਾ ਮੇਰਾ ਪਿਓ ਲੱਗਦਾ। ਭੈਣੋ ਕਿੱਕਰ ਜੁੜਾਂ ਮੰਜੇ ਨਾਲ, ਮੰਜਾ ਮੇਰਾ ਪਿਓ ਲੱਗਦਾ। ਜਦੋਂ ਸਿੱਠਣੀਆਂ ਦੇਈਦੀਆਂ ਸੀ ਤੇ ਭਰਾ ਉਹਦਾ ਦਬਕੇ ਮਾਰਦੇ ਹੁੰਦੇ ਸੀ ਵੀ ਕੁੜੀਓ ਤੁਸੀਂ ਹਟਦੀਆਂ ਨਹੀਂ, ਪਰ ਅਸੀਂ ਕਿਹੜਾ ਸੁਣੀਦੀ ਸੀ ਉਹਨਾਂ ਦੀ, ਲੱਗੀਆਂ ਰਹੀਦਾ ਸੀ, ਮੂੰਹ ਜਾਂ ਚੁੰਨੀ ਚ ਲੁਕੋ ਲੈਣੇ ਤੇ ਬਸ ਸਿੱਠਣੀਆਂ ਦੇਈ ਜਾਣੀਆਂ। ਤੇ ਇੱਕ ਸਿੱਠਣੀ ਹੁਣ ਹੋਰ ਸੁਣਾਉਣੀ ਆ। ਨੀ ਮੈਂ ਘੜਾ ਕੁ ਪਾਇਆ ਪਾਣੀ ਤੇ ਮੁੱਠ ਕੁ ਪਾਈ ਦਾਲ, ਨੀ ਮੈਂ ਘੜਾ ਕੁ ਪਾਇਆ ਪਾਣੀ ਤੇ ਮੁੱਠ ਕੁ ਪਾਈ ਦਾਲ। ਨੀ ਮੇਰਾ ਜੀਜਾ ਭੱਜਾ ਆਇਆ, ਘੜੰਮ ਮਾਰੀ ਛਾਲ, ਨੀ ਇਹ ਗਾਂਡੂ ਭੱਜਾ ਆਇਆ, ਘੜੰਮ ਛਾਲ ਮਾਰ। ਨੀ ਮੈਂ ਫੜਦੀ ਫੜਦੀ ਰਹਿ ਗਈ, ਇਹਨੇ ਗੋਤੇ ਲੈ ਲਏ ਚਾਰ। ਨੀ ਮੈਂ ਫੜਦੀ ਫੜਦੀ ਰਹਿ ਗਈ, ਇਹਨੇ ਗੋਤੇ ਲੈ ਲਏ ਚਾਰ। ਨੀ ਮੈਂ ਮੁੱਛੋਂ ਫੜ ਫੜ ਖਿੱਚਾਂ, ਤੂੰ ਨਿਕਲ ਹਰੰਬੜਾ ਬਾਹਰ। ਨੀ ਮੈਂ ਮੁੱਛੋਂ ਫੜ ਫੜ ਖਿੱਚਾਂ, ਤੂੰ ਨਿਕਲ ਹਰਾਮੀਆ ਬਾਹਰ। ਇੱਕ ਹੋਰ ਸੁਣ ਲਓ, ਹੁਣ ਚੇਤੇ ਆਉਂਦੀਆਂ ਜਾਂਦੀਆਂ, ਚੱਲ ਇੱਕ ਹੋਰ ਸੁਣਾ ਦੇਵਾਂ, ਬਾਕੀ ਫੇਰ ਸਹੀ। ਜੀਜੇ ਦੀ ਬਾਣ ਬੁਰੀ ਬੀਬੀ ਅਮਲ ਚਖੇ, ਗਾਂਡੂ ਦੀ ਬਣ ਬੁਰੀ ਬੀਬੀ ਅਮਲ ਚੱਖੇ, ਨੀ ਆਰ ਚੱਖੇ ਪਾਰ ਚੱਖੇ ਵਿੱਚ ਚੱਖੇ ਚਾਵਾਂ, ਰਾਹ ਜਾਂਦਾ ਡਿੱਗ ਪਿਆ ਠੂੰਗ ਲਿਆ ਕਾਵਾਂ। ਵੇਖੋ ਵੇਖੋ ਸਾਡਾ ਸੱਗਾ ਰਿੱਤਾ ਪ੍ਰਾਹੁਣਾ, ਨੀ ਮੈਂ ਤਾਂ ਗਾਲੀ ਨਾ ਦੇਵਾਂ ਸੱਗਾ ਰਿੱਤੇ ਨੂੰ, ਮੈਂ ਤਾਂ ਗਾਲੀ ਨਾ ਦੇਵਾਂ ਸੱਗਾ ਰਿੱਤੇ ਨੂੰ। ਨਾਲੇ ਮਨ ਭਰ ਕੇ ਗਾਲਾਂ ਕੱਢ ਵੀ ਲੈਣੀਆਂ ਤੇ ਨਾਲੇ ਇਹ ਵੀ ਕਹਿ ਦੇਣਾ ਵੀ ਮੈਂ ਸੱਗਾ ਰਿੱਤੇ ਨੂੰ, ਹਾਂ, ਮੈਂ ਤਾਂ ਗਾਲ ਕੱਢ ਹੀ ਨਹੀਂ ਸਕਦੀ। ਲਓ, ਇਹ ਸੀ ਸਿੱਠਣੀਆਂ। ਭਾਵੇਂ ਤੁਹਾਡੇ ਵਿੱਚੋਂ ਕਈਆਂ ਨੂੰ ਚੰਗੀਆਂ ਨਹੀਂ ਲੱਗਣੀਆਂ ਹੋਣੀਆਂ, ਕਿਉਂਕਿ ਅੱਜ ਕੱਲ੍ਹ ਲੋਕ ਪਸੰਦ ਨਹੀਂ ਕਰਦੇ, ਪਰ ਉਦੋਂ ਇਹਦਾ ਰਿਵਾਜ ਸੀਗਾ ਵੀ ਜਿਹੜੇ ਪਿੰਡ ਗਏ ਪ੍ਰਾਹੁਣੇ ਨੂੰ ਕੁੜੀਆਂ ਸਿੱਠਣੀਆਂ ਨਾ ਦੇਣ ਤੇ ਜਾਂਦੇ ਨੂੰ ਪੁੱਛਦੀਆਂ ਹੁੰਦੀਆਂ ਸੀ ਭਰਜਾਈਆਂ, ਵੇ ਕਿੱਦਾਂ ਫੇਰ ਕਿਸੇ ਨੇ ਸਿੱਠਣੀਆਂ ਦਿੱਤੀਆਂ? ਉਹਨਾਂ ਕਹਿਣਾ, ਹਾਂ ਦਿੱਤੀਆਂ ਸਿੱਠਣੀਆਂ। ਉਹਨੂੰ ਕਦੇ ਖੇਹ ਆਉਂਦੀ ਉਹਨਾਂ ਨੂੰ, ਉਹਨਾਂ ਨੂੰ ਕੀ ਆਉਂਦਾ ਵਾ? ਇਸ ਕਰਕੇ ਕੁੜੀਆਂ ਵੱਧ ਚੜ੍ਹ ਕੇ ਐਂ ਪ੍ਰਾਹੁਣਿਆਂ ਦੀਆਂ ਨਿਸ਼ਾ ਕਰਾਉਂਦੀਆਂ ਹੁੰਦੀਆਂ ਸੀਗੀਆਂ। ਭੈੜੀਆਂ ਭੈੜੀਆਂ ਸਿੱਠਣੀਆਂ ਵੀ ਹੁੰਦੀਆਂ ਸੀ, ਜਿਹੜੀਆਂ ਆਪਾਂ ਮਤਲਬ ਹੁਣ ਆਮ ਤੇ ਜਦੋਂ ਭਰਾ ਨਹੀਂ ਸੀ ਕੋਲ ਹੁੰਦੇ ਉਦੋਂ, ਕੋਈ ਮਰਦ ਘਰ ਦਾ ਨਾ ਹੋਵੇ ਉਦੋਂ ਦੇ ਵੀ ਦਿੰਦੀਆਂ ਸੀ, ਪਰ ਹੁਣ ਨਹੀਂ, ਇਹ ਕਿਸੇ ਦੇ ਸਾਹਮਣੇ ਨਹੀਂ ਸੀ ਇਹੋ ਦਿੰਦੀਆਂ। ਬਰਾਤ ਨੂੰ ਬੜੀਆਂ ਸਿੱਠਣੀਆਂ ਦੇਣੀਆਂ, ਵਿਆਹ ਆਇਆਂ ਜੀਜਿਆਂ ਨੂੰ ਤੜਕੇ ਤੋਂ ਲੱਗ ਪੈਣਾ, ਬਸ ਓਨਾ ਚਿਰ ਜੀਜਾ ਜਿਹੜਾ ਸਾਹਮਣੇ ਆ ਗਿਆ ਉਹਦੀ ਸ਼ਾਮਤ ਆ ਜਾਣੀ, ਉਹਨੂੰ ਫੜ ਕੇ ਬਹਿ ਜਾਣਾ। ਤੇ ਚਲੋ ਬਾਕੀ ਜਿਹੜੀਆਂ ਸਿੱਠਣੀਆਂ ਉਹ ਫਿਰ ਕਿਸੇ ਦਿਨ ਸੀ। ਸਿੱਠਣੀਆਂ ਦਾ ਭੰਡਾਰ ਬਹੁਤ ਆ। ਜੇ ਤੁਹਾਨੂੰ ਚੰਗੀਆਂ ਲੱਗੀਆਂ ਤੇ ਤਾਂ ਦੱਸਿਓ, ਜੇ ਚੰਗੀਆਂ ਲੱਗੀਆਂ ਵਾ ਤਾਂ ਮੈਂ ਹੋਰ ਸੁਣਾਉਣੀਆਂ, ਤੇ ਨਹੀਂ ਤੇ ਆਪਾਂ ਇਹਨਾਂ ਦਾ ਭੋਗ ਇੱਥੇ ਪਾ ਦਿਆਂਗੇ। ਇਹਦੇ ਨਾਲ ਹੀ ਮੈਂ, ਕਿਉਂਕਿ ਅੱਜ ਮੇਰਾ ਗਲਾ ਖਰਾਬ ਆ ਤੇ ਉੱਚੀ ਆਵਾਜ਼ ਤੇ ਨਹੀਂ ਸੀ ਗਾ ਸਕਦੀ, ਤਾਂ ਸਿੱਠਣੀਆਂ ਤੁਹਾਨੂੰ ਸੁਣਾਈਆਂ ਆ। ਤੇ ਹੁਣ ਮੇਰੀ ਸਤਿ ਸ੍ਰੀ ਅਕਾਲ ਪ੍ਰਵਾਨ ਕਰੋ ਤੇ ਮੇਰੇ ਗੀਤਾਂ ਨੂੰ ਸੁਣਦੇ ਰਹੋ, ਚੈਨਲ ਨੂੰ ਲਾਈਕ ਸ਼ੇਅਰ ਕਰਦੇ ਰਹੋ। ਹੋਰ ਨਾ ਆਪਣੇ ਦੋਸਤਾਂ, ਭੈਣਾਂ, ਭਰਾਵਾਂ ਕੋਲੋਂ ਵੀ ਪਲੀਜ਼ ਇਹਨੂੰ ਸਬਸਕ੍ਰਾਈਬ ਕਰਾਓ, ਤਾਂ ਕਿ ਜੇ ਮੇਰਾ ਚੈਨਲ ਜਿਹੜਾ ਚੱਲਦਾ ਰਵੇ। ਤੇ ਮੈਂ ਜਿੰਨਾ ਚਿਰ ਮੇਰੀ ਆਵਾਜ਼ ਹੈਗੀ ਆ, ਮੈਂ ਇਹ ਸੋਚਦੀ ਪਈ ਆ ਵੀ ਮੇਰੀਆਂ ਦੋਵੇਂ ਕਿਤਾਬਾਂ ਜਿਹੜੀਆਂ, ਲੋਕ ਗੀਤਾਂ ਦੀ ਤੰਦ ਅਤੇ ਉੱਡਦੇ ਪੰਛੀ ਤੈਂ ਮੋੜੇ, ਇਹਨਾਂ ਵਿੱਚੋਂ ਦੋਵਾਂ ਚੋਂ ਜਿੰਨੇ ਮੇਰੇ ਗੀਤ ਜੋ ਵੀ ਹੈਗਾ ਸਾਰਾ ਕੁਝ ਗਾ ਕੇ ਤੇ ਮੈਂ ਯੂਟਿਊਬ ਤੇ ਪਾ ਜਾਵਾਂ, ਤਾਂ ਕਿ ਜਿਹਨੂੰ ਇਹ ਚੰਗਾ ਲੱਗਦਾ ਹੋਵੇ ਉਹ ਇਹਨੂੰ ਸੁਣੇ ਤੇ ਅਗਾਂਹ ਗਾਵੇ ਵੀ। ਦੂਸਰੀ ਗੱਲ, ਮੇਰੀ ਇੱਕ ਹੋਰ ਕਿਤਾਬ, ਮੈਂ ਤੀਸਰੀ ਕਿਤਾਬ ਸ਼ੁਰੂ ਕੀਤੀ ਹੋਈ ਆ ਲੋਕ ਗੀਤਾਂ ਦੀ। ਉਹ ਜਿਹੜੇ ਪਿਛਲੇ ਪਹਿਲੇ ਲੋਕ ਗੀਤ ਸੀ, ਉਹ ਸਾਰੇ ਜਿੰਨੇ ਦੋ ਕਿਤਾਬਾਂ 'ਚ ਹੈਗੇ ਆ, 500-600 ਆਈਟਮ ਆ, ਉਹ ਮੈਨੂੰ ਜ਼ੁਬਾਨੀ ਯਾਦ ਸੀਗੀ ਮੇਰੇ ਬਚਪਨ ਤੋਂ ਜੋ ਮੈਂ ਸਿੱਖਿਆ ਸੀਗਾ, ਉਹ ਉਹਨਾਂ ਕਿਤਾਬਾਂ 'ਚ ਮੈਂ ਉਹ ਲਿਖਿਆ। ਤੇ ਹੁਣ ਜਿਹੜੀ ਕਿਤਾਬ ਛਪਣੀ ਆ, ਉਹਦੇ ਵਿੱਚ ਮੈਂ ਤੁਹਾਡੇ ਵਰਗੀਆਂ ਭੈਣਾਂ ਬੀਬੀਆਂ ਕੋਲੋਂ ਜਿੱਥੇ ਕਿਤੇ ਮੈਨੂੰ ਕੋਈ ਮਿਲ ਜਾਵੇ, ਮੈਂ ਗੀਤ ਉਹਨਾਂ ਕੋਲੋਂ ਨੋਟ ਕਰ ਲੈਂਦੀ ਹਾਂ। ਆਸਟ੍ਰੇਲੀਆ, ਕੈਨੇਡਾ ਵੀ ਗਈ, ਉੱਥੇ ਵੀ ਮੈਂ ਗੀਤ ਹੀ ਲੱਭਦੀ ਰਹੀ ਤੇ ਕਾਫੀ ਸਾਰੇ ਮੈਨੂੰ ਆਸਟ੍ਰੇਲੀਆ ਤੋਂ 10-15 ਗੀਤ ਮਿਲੇ ਵੀ। ਤੇ ਅਸ਼ਕੇ ਉਹਨਾਂ ਭੈਣਾਂ ਦੇ ਜਿਹੜੀਆਂ ਵਰ੍ਹਿਆਂ ਦੀਆਂ ਇੱਥੋਂ ਗਈਆਂ ਹੋਈਆਂ, ਕਿੰਨਾ 40-40 ਸਾਲ ਉਹਨਾਂ ਨੂੰ ਗਈਆਂ ਨੂੰ ਹੋ ਗਏ ਆ, ਤੇ ਉਹਨਾਂ ਨੇ ਅਜੇ ਤੱਕ ਉਹ ਗੀਤ ਜਿਹੜੇ ਆ ਉਹ ਉਹਨਾਂ ਨੂੰ ਯਾਦ ਆ ਤੇ ਉੱਥੇ ਵੀ ਉਹ ਗਾਉਂਦੀਆਂ ਆ। ਮੈਂ ਵੀ ਇੱਕ ਦੋ ਮੈਰਿਜ ਪਾਰਟੀਆਂ ਅਟੈਂਡ ਕੀਤੀਆਂ ਤਾਂ ਅਸੀਂ ਵੀ ਰੱਜ ਕੇ ਗਾਇਆ, ਨਾਲੇ ਗਿੱਧਾ ਪਾਇਆ, ਬੜੇ ਸ਼ੁਗਲੇ ਲਾਏ। ਤੇ ਤੁਸੀਂ ਵੀ ਜੇ ਤੁਹਾਡੇ ਕੋਲ ਕੋਈ ਨਵਾਂ ਗੀਤ ਮੇਰੇ ਇਹਨਾਂ ਗੀਤਾਂ ਤੋਂ ਇਲਾਵਾ ਤੁਹਾਨੂੰ ਕੋਈ ਟੱਕਰੇ ਤੇ ਉਹ ਤੁਸੀਂ ਮੈਨੂੰ ਉਹਦੀਆਂ ਦੋ ਚਾਰ ਲਾਈਨਾਂ ਦੱਸ ਦਿਓ, ਫਿਰ ਉਸ ਗੀਤ ਨੂੰ ਮੈਂ ਲੱਭ ਲਊਂਗੀ। ਤੇ ਇੰਨੇ ਹੀ ਨਾਲ ਹੁਣ ਮੈਂ ਤੁਹਾਡੇ ਕੋਲੋਂ ਛੁੱਟੀ ਲੈਂਦੀ ਹਾਂ। ਸਤਿ ਸ੍ਰੀ ਅਕਾਲ।